ਐਲਿਸ ਇਨ ਫੰਡਰਲੈਂਡ, ਕਾਂਡ ਚੌਥਾ। ਹੁਣ ਬੱਸ ਵਿੱਚ ਇੱਕ ਗਾਉਣ ਵਾਲਾ ਮੰਗਤਾ ਚੜ੍ਹ ਆਇਆ। ਉਸਨੇ ਗੀਤ ਰਾਹੀਂ ਦੁਨੀਆ ਨੂੰ ਨਾਸ਼ਵਾਨ ਦੱਸ ਕੇ ਇਮੋਸ਼ਨਲੀ ਬਲੈਕਮੇਲ ਕੀਤਾ ਅਤੇ ਬਾਅਦ ਵਿੱਚ ਲੋਕਾਂ ਤੋਂ ਮੰਗਣ ਲੱਗਿਆ। ਇੱਕਾ ਦੁੱਕਾ ਲੋਕ ਧੇਲੀ ਚੁਆਨੀ ਉਸ ਦੀ ਤਲੀ ਤੇ ਰੱਖੀ ਜਾ ਰਹੇ ਸਨ। ਦਸ ਮਿੰਟ ਸੰਘ ਪਾੜ ਕੇ ਤਲੀ ਤੇ ਜਮ੍ਹਾਂ ਹੋਏ ਕੁੱਲ ਪੰਜ ਰੁਪਏ ਵੇਖ ਕੇ ਮੰਗਤਾ ਮਨ ਹੀ ਮਨ ਕਹਿ ਰਿਹਾ ਸੀ ਕਿ ਇਹ ਲੋਕ ਤਾਂ ਅੱਜ ਹੀ ਨਾਸ਼ ਹੋ ਜਾਣ ਤਾਂ ਚੰਗਾ ਹੈ। ਆਖਰ ਇੱਕ ਜੈਂਟਲਮੈਨ ਨੇ ਮੰਗਤੇ ਦੀ ਤਲੀ ਤੇ ਵੀਹ ਰੁਪਏ ਧਰ ਕੇ ਸਭ ਨੂੰ ਹੈਰਾਨ ਕਰ ਦਿੱਤਾ। ਉਸਨੇ ਮੰਗਤੇ ਦੀ ਫੋਟੋ ਵੀ ਖਿੱਚੀ। ਐਲਿਸ ਹੈਰਾਨ ਹੋ ਰਹੀ ਸੀ। ਐਲਿਸ ਨੇ ਪੱਪੂ ਨੂੰ ਕਿਹਾ, ਕਿੰਨਾ ਚੰਗਾ ਬੰਦਾ ਹੈ ਉਹ, ਮੰਗਤੇ ਨੂੰ ਵੀਹ ਰੁਪਏ ਦਿੱਤੇ, ਪਰ ਉਹਨੇ ਮੰਗਤੇ ਦੀ ਫੋਟੋ ਕਾਹਤੋਂ ਖਿੱਚੀ? ਪੱਪੂ ਕਹਿੰਦਾ, ਇਹ ਫੇਸਬੁੱਕੀ ਵਿਦਵਾਨ ਹੈ। ਇਹ ਸਾਡੇ ਸਮਾਜ ਵਿੱਚ ਇੱਕ ਬੜੀ ਖਤਰਨਾਕ ਨਸਲ ਪੈਦਾ ਹੋ ਗਈ ਹੈ। ਇਹ ਹੁਣ ਮੰਗਤੇ ਦੀ ਫੋਟੋ ਫੇਸਬੁੱਕ ਤੇ ਪਾ ਕੇ ਨਾਲ ਪੋਸਟ ਪਾਊਗਾ ਕਿ ਆਹ ਵੇਖੋ, ਅਸਲੀ ਟੈਲੈਂਟ ਤਾਂ ਬੱਸਾਂ ਵਿੱਚ ਰੁਲਦਾ ਫਿਰਦਾ ਹੈ। ਉਸ ਤੋਂ ਬਾਅਦ ਇਹ ਟੈਲੈਂਟ ਨਾ ਸਾਂਭ ਸਕਣ ਦੀ ਸੂਰਤ ਵਿੱਚ ਸਰਕਾਰਾਂ ਦੀ ਮਾਂ ਭੈਣ ਇੱਕ ਕਰੂਗਾ। ਪਰ ਮੈਂ ਆਪਣੇ ਤਜਰਬੇ ਦੇ ਆਧਾਰ ਤੇ ਕਹਿ ਸਕਦਾ ਹਾਂ ਕਿ ਮੰਗਤਾ ਜਮਾਂ ਹੀ ਬੇਸੁਰਾ ਗਾ ਰਿਹਾ ਹੈ। ਐਲਿਸ ਕਹਿੰਦੀ, ਤੈਨੂੰ ਕਿਵੇਂ ਪਤਾ? ਪੱਪੂ ਕਹਿੰਦਾ, ਇਹ ਬਿਲਕੁਲ ਮੇਰੇ ਉਸਤਾਦ ਜੀ ਵਾਂਗ ਗਾ ਰਿਹਾ ਹੈ। ਮੇਰੇ ਉਸਤਾਦ ਜੀ ਦੇ ਗਲੇ ਦੇ ਬਰਾਬਰ ਅਜੇ ਤੱਕ ਕੋਈ ਹਾਰਮੋਨੀਅਮ ਨਹੀਂ ਬਣਿਆ। ਹਾਰਮੋਨੀਅਮ ਵਾਜੇ ਵਿੱਚ ਸੱਤ ਸੁਰਾਂ ਹੁੰਦੀਆਂ ਹਨ, ਜਦੋਂ ਕਿ ਮੇਰੇ ਉਸਤਾਦ ਜੀ ਗਾਉਣਾ ਹੀ ਤੇਰ੍ਹਵੀਂ ਸੁਰ ਤੋਂ ਸ਼ੁਰੂ ਕਰਦੇ ਹਨ। ਤੇਰ੍ਹਾਂ ਸੁਰਾਂ ਵਾਲਾ ਵਾਜਾ ਇਹਨਾਂ ਤੋਂ ਆਪ ਤੋਂ ਨਹੀਂ ਬਣਿਆ, ਨੁਕਸ ਮੇਰੇ ਉਸਤਾਦ ਵਿੱਚ ਕੱਢਦੇ ਹਨ। ਐਲਿਸ ਨੇ ਬੱਸ ਦੀ ਬਾਹਰ ਝਾਤੀ ਮਾਰੀ। ਕਿੰਨੇ ਹੀ ਮੰਗਤੇ ਅੱਡ-ਅੱਡ ਥਾਵਾਂ ਤੇ ਮੰਗ ਰਹੇ ਸਨ। ਐਲਿਸ ਕਹਿੰਦੀ, ਤੁਹਾਡੇ ਮੰਗ ਮੁਲਕ 'ਚ ਇੰਨੇ ਮੰਗਤੇ ਕਿਉਂ ਐ ਪੱਪੂ? ਪੱਪੂ ਕਹਿੰਦਾ, ਜਿਹੋ ਜਿਹੇ ਸਾਡੀਆਂ ਸਰਕਾਰਾਂ ਨੇ ਲੱਛਣ ਫੜੇ ਐ, ਹੋਰ ਸਾਲ ਤੱਕ ਅਸੀਂ ਸਾਰਿਆਂ ਨੇ ਠੂਠੇ ਫੜ ਲੈਣੇ ਆ। ਐਲਿਸ ਕਹਿੰਦੀ, ਫਿਰ ਤੁਸੀਂ ਮੰਗਿਆ ਕਿੱਥੋਂ ਕਰੋਗੇ? ਪੱਪੂ ਕਹਿੰਦਾ, ਤੁਹਾਡੇ ਮੁਲਕਾਂ ਤੋਂ। ਐਲਿਸ ਦੇ ਕੁਝ ਪਿੜ ਪੱਲੇ ਨਾ ਪਿਆ। ਐਲਿਸ ਕਹਿੰਦੀ, ਮੈਂ ਵੀ ਕੁਝ ਦੇ ਦੇਵਾਂ ਮੰਗਤੇ ਨੂੰ? ਪੱਪੂ ਕਹਿੰਦਾ, ਤੂੰ ਮੈਨੂੰ ਹੀ ਦੇ ਦੇ ਜਿਹੜੇ ਦੇਣੇ ਆ, ਜਦੋਂ ਦੁਨੀਆ ਹੈ ਹੀ ਨਾਸ਼ਮਾਨ ਤਾਂ ਇਹਨੇ ਪੈਸੇ ਢੂਏ 'ਚ ਲੈਣੇ ਆ। ਮੰਗਤਾ ਲਗਾਤਾਰ ਐਲਿਸ ਵੱਲ ਝਾਕੀ ਜਾ ਰਿਹਾ ਸੀ। ਪੱਪੂ ਦੀ ਪੜ੍ਹਾਈ ਹੋਈ ਐਲਿਸ ਵੀ ਚੁੱਪ ਕਰਕੇ ਬੈਠੀ ਰਹੀ। ਮੰਗਤਾ ਐਲਿਸ ਵੱਲ ਵੇਖ ਕੇ ਸਰਗਮ ਦੇ ਸਾਰੇ ਸੁਰ ਨੱਪੀ ਆਉਂਦਾ ਸੀ। ਐਲਿਸ ਇੱਕ ਟੱਕ ਮੰਗਤੇ ਵੱਲ ਵੇਖੀ ਜਾ ਰਹੀ ਸੀ। ਮੰਗਤੇ ਦਾ ਸਾਰਾ ਧਿਆਨ ਐਲਿਸ ਦੀਆਂ ਛਾਤੀਆਂ ਤੇ ਕੇਂਦਰਿਤ ਸੀ, ਜੋ ਜੈਕਟ ਦੀ ਜਿੱਪ ਹੇਠਾਂ ਸਰਕ ਜਾਣ ਕਰਕੇ ਥੋੜ੍ਹੀਆਂ ਜਿਹੀਆਂ ਦਿਸ ਰਹੀਆਂ ਸਨ। ਛਾਤੀਆਂ ਵੇਖ ਕੇ ਮੰਗਤੇ ਨੇ ਚੋਂਦਾ ਚੋਂਦਾ ਗੀਤ ਛੋਹ ਲਿਆ। ਮੰਗਤੇ ਦੇ ਅਚਾਨਕ ਭਗਤੀ ਰਸ ਤੋਂ ਸ਼ਿੰਗਾਰ ਰਸ ਤੇ ਆ ਜਾਣ ਨਾਲ ਪੱਪੂ ਦੇ ਕੰਨ ਖੜ੍ਹੇ ਹੋ ਗਏ। ਨਿੱਤ ਬੱਸਾਂ ਵਿੱਚ ਧੱਕੇ ਖਾਣ ਕਰਕੇ ਪੱਪੂ ਇੰਨਾ ਕੁ ਸਮਝਣ ਲੱਗ ਪਿਆ ਸੀ ਕਿ ਹੁਣ ਦਾਲ ਵਿੱਚ ਕੁਝ ਕਾਲਾ ਹੈ। ਪੱਪੂ ਨੇ ਪਹਿਲਾਂ ਮੰਗਤੇ ਵੱਲ ਤੇ ਫਿਰ ਸਵਾਰੀਆਂ ਵੱਲ ਨਜ਼ਰ ਮਾਰੀ। ਬੱਸ ਵਿੱਚ ਹੋਰ ਵੀ ਤਿੰਨ ਚਾਰ ਸੋਹਣੀਆਂ ਕੁੜੀਆਂ ਬੈਠੀਆਂ ਸਨ, ਪਰ ਅੱਜ ਉਹ ਪੱਪੂ ਨੂੰ ਕੁਝ ਖਾਸ ਨਹੀਂ ਲੱਗ ਰਹੀਆਂ ਸਨ। ਪੱਪੂ ਦਾ ਸੋਚਣਾ ਸੀ ਕਿ ਅਜਿਹੀਆਂ ਕੁੜੀਆਂ ਵੇਖ ਕੇ ਚੋਂਦਾ ਗੀਤ ਗਾਉਣ ਦੀ ਕੋਈ ਤੁਕ ਨਹੀਂ ਬਣਦੀ। ਜਦੋਂ ਪੱਪੂ ਦੀ ਨਿਗਾਹ ਐਲਿਸ ਤੇ ਪਈ ਤਾਂ ਉਹ ਮੰਗਤੇ ਵੱਲੋਂ ਅਚਾਨਕ ਟੇਸ਼ਨ ਬਦਲਣ ਵਾਲੀ ਕਰਤੂਤ ਨੂੰ ਸਮਝ ਗਿਆ। ਉਸਨੇ ਹੌਲੀ ਜਿਹੀ ਐਲਿਸ ਨੂੰ ਕਿਹਾ, ਮੰਗਤੇ ਵੱਲ ਝਾਕਣਾ ਛੱਡ ਤੇ ਜੈਕਟ ਦੀ ਜਿੱਪ ਬੰਦ ਕਰ।
ਐਲਿਸ ਨੂੰ ਸਮਝ ਤਾਂ ਨਾ ਲੱਗੀ, ਪਰ ਉਸਨੇ ਜੈਕਟ ਦੀ ਜਿੱਪ ਬੰਦ ਕਰ ਲਈ। ਜੈਕਟ ਦੀ ਜਿੱਪ ਬੰਦ ਹੁੰਦਿਆਂ ਹੀ ਮੰਗਤੇ ਨੇ ਸੁਰ ਬਦਲ ਲਈ। ਹੁਣ ਮੰਗਤੇ ਨੇ ਭਗਤੀ ਰਸ ਵਿੱਚ ਡੁੱਬਿਆ ਗੀਤ ਸ਼ੁਰੂ ਕਰ ਲਿਆ। ਪੱਪੂ ਸਮਝ ਗਿਆ ਕਿ ਸਾਡੇ ਆਮ ਲੋਕਾਂ ਵਾਂਗ ਇਹ ਮੰਗਤਾ ਵੀ ਠਰਕੀ ਹੈ। ਗੀਤ ਸੁਣ ਕੇ ਪੱਪੂ ਦੀਆਂ ਅੱਖਾਂ ਭਰ ਆਈਆਂ, ਪਰ ਤਾਂ ਵੀ ਪੱਪੂ ਨੇ ਮੰਗਤੇ ਨੂੰ ਚੁਆਨੀ ਨਾ ਦਿੱਤੀ। ਮੰਗਤਾ ਗਾ ਹੀ ਰਿਹਾ ਸੀ ਕਿ ਮੱਘਰ ਗਰਜਿਆ, ਤੇਰੀ ਓਏ ਭੈਣ ਨੂੰ ਸਾਲਿਆ, ਉਤਰਦਾ ਥੱਲੇ ਕਿ ਆਵਾਂ ਰਾਡ ਲੈ ਕੇ? ਭੈਣ ਚੋ ਅੱਧਾ ਘੰਟਾ ਹੋ ਗਿਆ ਮੇਰੀ ਬੱਸ 'ਚ ਵੈਣ ਪਾਉਂਦੇ ਨੂੰ। ਮੱਘਰ ਦੇ ਸੁਭਾਅ ਤੋਂ ਜਾਣੂ ਮੰਗਤਾ ਤਾਂ ਇੰਨਾ ਸੁਣਦੇ ਹੀ ਅੱਡੀਆਂ ਨੂੰ ਥੁੱਕ ਲਾ ਗਿਆ। ਪਰ ਮੱਘਰ ਹਜੇ ਵੀ ਬੋਲੀ ਜਾ ਰਿਹਾ ਸੀ, ਅਖੇ ਦੁਨੀਆ ਨਾਸ਼ਵਾਨ ਹੈ, ਸਭ ਨੇ ਮਰ ਹੀ ਜਾਣਾ ਹੈ। ਕੰਜਰੋ, ਮਰਨ ਤੋਂ ਪਹਿਲਾਂ ਲੋਕਾਂ ਨੂੰ ਜਿਉਂ ਵੀ ਲੈਣ ਦਿਓ। ਸਾਲੇ ਪਾ ਪਾ ਵੈਣ ਲੋਕਾਂ ਦਾ ਜੀਣਾ ਹਰਾਮ ਕਰੀ ਰੱਖਦੇ। ਖਬਰਦਾਰ ਜੇ ਹੁਣ ਕਿਸੇ ਨੇ ਮੇਰੀ ਬੱਸ ਵਿੱਚ ਮੌਤ ਦਾ ਨਾਮ ਲਿਆ। ਜਦੋਂ ਆਉਣੀ ਹੈ ਆ ਹੀ ਜਾਣੀ ਹੈ, ਤਾਂ ਚਿੰਤਾ ਕਾਹਦੀ? ਓਏ ਪੁੱਤਰਾ, ਹੁਣ ਨਾ ਚੜ੍ਹਨ ਦੀਂ ਇਹੋ ਜਿਹੀ ਕੋਈ ਚਵਲ, ਮੱਘਰ ਨੇ ਕੰਡਕਟਰ ਨੂੰ ਕਿਹਾ। ਫਿਕਰ ਨਾ ਕਰ ਚਾਚਾ, ਕਹਿੰਦਿਆਂ ਕੰਡਕਟਰ ਸਵਾਰੀਆਂ ਨੂੰ ਆਵਾਜ਼ਾਂ ਮਾਰਨ ਲੱਗ ਪਿਆ। ਮੰਗਤਾ ਤਾਂ ਚਲਾ ਗਿਆ, ਪਰ ਪੱਪੂ ਦੀਆਂ ਅੱਖਾਂ ਵਿੱਚ ਅਜੇ ਵੀ ਅੱਥਰੂ ਵਗ ਰਹੇ ਸਨ। ਐਲਿਸ ਕਹਿੰਦੀ, ਤੂੰ ਰੋ ਕਿਉਂ ਰਿਹਾ ਪੱਪੂ? ਪੱਪੂ ਕਹਿੰਦਾ, ਓਏ ਰੋਂਦਾ ਨਹੀਂ, ਆ ਨਾਲ ਦੀ ਸੀਟ ਵਾਲਾ ਸੰਤਰਾ ਛਿੱਲੀ ਜਾਂਦਾ। ਸਾਲਾ ਸਾਡੇ ਲੋਕਾਂ ਨੂੰ ਹੈਲਥ ਦਾ ਚੇਤਾ ਵੀ ਬੱਸ 'ਚ ਬਹਿ ਕੇ ਹੀ ਆਉਂਦਾ। ਐਲਿਸ ਕਹਿੰਦੀ, how sweet, ਕਿੰਨੇ ਹੈਲਥ ਕੌਂਸ਼ੀਅਸ ਨੇ ਤੁਹਾਡੇ ਲੋਕ। ਪੱਪੂ ਕਹਿੰਦਾ, ਭੂੰਡ ਦੇ ਹੈਲਥ ਕੌਂਸ਼ੀਅਸ, ਇਹ ਅਜੇ ਹੁਣੇ ਦੋ ਪਲੇਟਾਂ ਛੋਲੇ ਭਟੂਰਿਆਂ ਦੀਆਂ ਖਾ ਕੇ ਆਇਆ। ਆ ਸੰਤਰਾ ਮੁੱਕਦਿਆਂ ਹੀ ਇਹਨੇ ਮੂੰਗਫਲੀ ਕੱਢ ਲੈਣੀ ਹੈ। ਇਹੋ ਜਿਹੇ ਬਥੇਰੇ ਨਮੂਨੇ ਬੈਠੇ ਆ ਬੱਸ ਵਿੱਚ। ਉਧਰੋਂ ਮੱਘਰ ਬੱਸ ਨੂੰ ਰੇਸਾਂ ਦੇਈ ਜਾ ਰਿਹਾ ਸੀ। ਐਲਿਸ ਕਹਿੰਦੀ, ਹੁਣ ਤਾਂ ਛੇਵੀਂ ਰੇਸ ਵੀ ਦੇ ਦਿੱਤੀ, ਪਰ ਮੱਘਰ ਅੰਕਲ ਬੱਸ ਤੋਰਦੇ ਕਿਉਂ ਨਹੀਂ? ਪੱਪੂ ਕਹਿੰਦਾ, ਮੱਘਰ ਦਾ ਅਜੇ ਡਕਾਰ ਫਸਿਆ ਹੋਇਆ ਹੈ। ਮੁਫਤ ਦਾ ਚਿਕਨ ਪਚਾਉਣਾ ਕਿਤੇ ਸੌਖਾ ਹੈ ਸੋਹਣੀਏ, ਡਕਾਰ ਆ ਲੈਣ ਦੇ, ਬੱਸ ਤਾਂ ਜਹਾਜ਼ ਬਣੀ ਲੈ। ਆਖਰ ਮੱਘਰ ਨੇ ਅਨਾਉਂਸਮੈਂਟ ਕੀਤੀ ਕਿ ਪੰਜ ਮਿੰਟ ਆਪਣੇ ਕੋਲ ਹੋਰ ਹੈਗੇ ਨੇ, ਤੁਸੀਂ ਮੂੰਗਫਲੀ ਖਾਓ ਤੇ ਮੈਂ ਸ਼ਰਲਾ ਮਾਰ ਆਵਾਂ। ਐਲਿਸ ਕਹਿੰਦੀ, ਮੱਘਰ ਅੰਕਲ ਸਰਲਾ ਨੂੰ ਕਿਉਂ ਮਾਰਨ ਗਏ ਨੇ? ਪੱਪੂ ਕਹਿੰਦਾ, ਸਰਲਾ ਨੂੰ ਨਹੀਂ ਮਾਰਨ ਗਿਆ, ਮੂਤਣ ਗਿਆ। ਸਾਡੇ ਲੋਕਾਂ ਦਾ ਟਾਈਮ ਪਾਸ ਕਰਨ ਦਾ ਸਦੀਆਂ ਤੋਂ ਅਜਮਾਇਆ ਹੋਇਆ ਫਾਰਮੂਲਾ ਹੈ। ਕੋਈ ਕੰਮ ਕਹਿ ਦਿਓ, ਕਹਿਣਗੇ ਪਿਸ਼ਾਬ ਕਰ ਆਵਾਂ। ਆਸ਼ਕ ਪਿਸ਼ਾਬ ਕਰਨ ਬਹਾਨੇ ਮਾਸ਼ੂਕ ਦੇ ਘਰ ਦੇ ਬਾਹਰ ਦਰਖਤਾਂ ਨਾਲ ਲੱਗੇ ਰਹਿੰਦੇ ਆ। ਜਮਾਤਾਂ ਵਿੱਚ ਜਵਾਕ ਹਰ ਤੀਹ ਮਿੰਟ ਬਾਅਦ ਪਿਸ਼ਾਬ ਕਰਨ ਜਾਂਦੇ ਆ। ਜਿਨ੍ਹਾਂ ਨੇ ਅੱਗੇ ਜਾ ਕੇ ਸਰਕਾਰੀ ਨੌਕਰੀ ਵਿੱਚ ਭਰਤੀ ਹੋਣਾ ਹੁੰਦਾ, ਉਹ ਤਾਂ ਦਸ ਦਸ ਮਿੰਟ ਬਾਅਦ ਵੀ ਸ਼ਰਲਾ ਮਾਰਨ ਜਾਂਦੇ ਆ। ਕਿਸੇ ਦੇ ਪਿਸ਼ਾਬ ਕਰਨ ਜਾਣ ਦੇ ਟਾਈਮ ਟੇਬਲ ਦੇ ਹਿਸਾਬ ਨਾਲ ਮੈਂ ਉਸ ਦਾ ਭਵਿੱਖ ਦੱਸ ਸਕਦਾ ਹਾਂ। ਦਫ਼ਤਰ ਦੇ ਅੱਠ ਘੰਟਿਆਂ ਵਿੱਚੋਂ ਤਿੰਨ ਘੰਟੇ ਤਾਂ ਬਾਬੂ ਲੋਕ ਪਿਸ਼ਾਬ ਕਰਨ ਤੁਰੇ ਰਹਿੰਦੇ ਆ। ਸੈਟੇਲਾਈਟ ਰਾਹੀਂ ਵੇਖੋ ਤਾਂ ਤੁਹਾਨੂੰ ਸਾਡਾ ਅੱਧਾ ਮੁਲਕ ਇੱਕੋ ਵੇਲੇ ਸ਼ਰਲੇ ਮਾਰਦਾ ਨਜ਼ਰ ਆਵੇਗਾ। ਤਰੱਕੀ ਮੁਲਕ ਨੇ ਭੂੰਡ ਕਰਨੀ ਹੈ।
ਐਲਿਸ ਕਹਿੰਦੀ, ਪੱਪੂ, ਉਹ ਸਾਰੇ ਲੋਕ ਕੀ ਕਰ ਰਹੇ ਆ? ਐਲਿਸ ਨੇ ਬਾਹਰ ਕੰਧਾਂ ਨਾਲ ਲੱਗੇ ਲੋਕ ਵੇਖ ਕੇ ਸਵਾਲ ਕੀਤਾ। ਪੱਪੂ ਕਹਿੰਦਾ, ਉਹ ਵੀ ਸ਼ਰਲਾ ਮਾਰ ਰਹੇ ਆ। ਐਲਿਸ ਕਹਿੰਦੀ, ਓਪਨ 'ਚ ਹੀ? ਪੱਪੂ ਕਹਿੰਦਾ, ਇੱਥੇ ਸ਼ਰੇਆਮ ਕਰਨ ਵਾਲੇ ਕੰਮ ਕੁੰਡੀਆਂ ਲਾ ਕੇ ਤੇ ਅੰਦਰ ਕਰਨ ਵਾਲੇ ਕੰਮ ਬਾਹਰ ਖੁੱਲ੍ਹੇਆਮ ਕੀਤੇ ਜਾਂਦੇ ਆ। You are in Funderland, baby. Alice ਕਹਿੰਦੀ, ਪਰ ਸਾਡੇ ਮੁਲਕ ਵਿੱਚ ਤਾਂ ਇਸ ਕੰਮ ਤੇ ਪਾਬੰਦੀ ਹੈ, ਜੁਰਮਾਨਾ ਹੀ ਬਹੁਤ ਕਰਦੀ ਹੈ ਗੌਰਮੈਂਟ। ਪੱਪੂ ਕਹਿੰਦਾ, ਤੁਹਾਡੇ ਮੁਲਕ 'ਚ ਆਜ਼ਾਦੀ ਆਈ ਕਿੱਥੇ ਹੈ ਕਮਲੀਏ? ਅਸਲੀ ਆਜ਼ਾਦੀ ਦਾ ਆਨੰਦ ਤਾਂ ਅਸੀਂ ਮਾਣ ਰਹੇ ਹਾਂ। ਇੱਥੇ ਥੁੱਕਣ ਮੂਤਣ ਦੀ ਕੋਈ ਪਾਬੰਦੀ ਨਹੀਂ, ਜਿਹਦਾ ਜਿੱਥੇ ਜੀ ਕਰੇ ਉੱਥੇ ਹੀ ਕਰ ਸਕਦਾ। ਕੱਲ੍ਹ ਸਵੇਰੇ ਤੈਨੂੰ ਰੇਲਵੇ ਲਾਈਨ ਤੇ ਲੈ ਕੇ ਚੱਲੂੰ, ਤੈਨੂੰ ਫੇਰ ਪਤਾ ਲੱਗੂ ਵੀ ਅਸਲੀ ਆਜ਼ਾਦੀ ਕਹਿੰਦੇ ਕਿਹਨੂੰ ਆ। ਉਦੋਂ ਹੀ ਮੱਘਰ ਤੂਫਾਨ ਵਾਂਗ ਦਾਖਲ ਹੋਇਆ ਅਤੇ ਬਿਨਾਂ ਕਿਸੇ ਸੂਚਨਾ ਦੇ ਬੱਸ ਤੋਰ ਲਈ। ਐਲਿਸ ਦਾ ਸਿਰ ਪਿੱਛੇ ਡੰਡੇ ਨਾਲ ਵੱਜਿਆ। ਐਲਿਸ ਸਿਰ ਮਲਦੀ ਹੋਈ ਬੋਲੀ, ਮੱਘਰ ਅੰਕਲ ਨੇ ਤਾਂ ਪੰਜ ਰੇਸਾਂ ਦਿੱਤੀਆਂ ਹੀ ਨਹੀਂ। ਪੱਪੂ ਕਹਿੰਦਾ, ਮੱਘਰ ਦੀ ਮਰਜ਼ੀ। ਐਲਿਸ ਕਹਿੰਦੀ, ਮੱਘਰ ਅੰਕਲ ਨੂੰ ਸਮਝਣਾ ਬਹੁਤ ਔਖਾ। ਪੱਪੂ ਕਹਿੰਦਾ, ਸਾਡੇ ਲੋਕਾਂ ਨੂੰ ਸਮਝਣਾ ਇੰਨਾ ਸੌਖਾ ਕਿੱਥੇ ਸੋਹਣੀਏ। ਹੁਣ ਤੂੰ ਵੇਖ ਲੈ, ਅੰਗਰੇਜ਼ ਇੱਥੇ ਦੋ ਸੌ ਸਾਲ ਰਾਜ ਕਰੀ ਗਏ, ਪਰ ਦੋ ਸੌ ਸਾਲਾਂ ਵਿੱਚ ਵੀ ਉਹਨਾਂ ਨੂੰ ਸਾਡੀ ਸਮਝ ਨਹੀਂ ਲੱਗੀ। ਪਹਿਲਾਂ ਅਸੀਂ ਸਾਰਾ ਜ਼ੋਰ ਉਹਨਾਂ ਨੂੰ ਇੱਥੋਂ ਕੱਢਣ ਤੇ ਲਾਇਆ। ਉਹਨਾਂ ਨੇ ਵਲਾਇਤ ਜਾ ਕੇ ਅਜੇ ਬੂਟਾਂ ਦੇ ਫੀਤੇ ਨਹੀਂ ਸੀ ਖੋਲ੍ਹੇ, ਅਸੀਂ ਵੀਜ਼ੇ ਮੰਗਣ ਤੁਰ ਪਏ। ਹੁਣ ਉਹਨਾਂ ਦੇ ਮੁਲਕ ਜਾਣ ਲਈ ਅਸੀਂ ਪੈਸੇ ਵੀ ਦਿੰਦੇ ਹਾਂ, ਪੇਪਰ ਵੀ ਦਿੰਦੇ ਹਾਂ ਤੇ ਮਿੰਨਤਾਂ ਵੀ ਕੱਢਦੇ ਹਾਂ। ਉਦੋਂ ਹੀ ਕੰਡਕਟਰ ਫਿਰ ਟਿਕਟਾਂ ਕੱਟਣ ਲਈ ਆ ਗਿਆ। ਐਲਿਸ ਕਹਿੰਦੀ, ਕੰਡਕਟਰ ਤਾਂ ਕਿੰਨਾ ਚੰਗਾ ਹੈ ਵਿਚਾਰਾ, ਕਿਸੇ ਨੂੰ ਗਾਲ੍ਹ ਨਹੀਂ ਕੱਢਦਾ। ਤੇ ਉਹ ਮੱਘਰ ਮੱਘਰ ਅੰਕਲ ਹਰੇਕ ਨੂੰ ਮਾੜਾ ਕਿਉਂ ਬੋਲਦੇ ਆ? ਪੱਪੂ ਕਹਿੰਦਾ, ਇਹ ਕੱਚੇ ਤੇ ਪੱਕੇ ਦਾ ਫਰਕ ਹੈ ਬੱਲੀਏ। ਕੰਡਕਟਰ ਹਾਲੇ ਕੰਟਰੈਕਟ ਤੇ ਆਇਆ ਤੇ ਮੱਘਰ ਰੈਗੂਲਰ। ਐਲਿਸ ਕਹਿੰਦੀ, ਇਹਦਾ ਕੀ ਫਰਕ ਆ? ਪੱਪੂ ਕਹਿੰਦਾ, ਸਮਝ ਲੈ ਵੀ ਕੰਡਕਟਰ ਦਾ ਅਜੇ ਸਿਰਫ਼ ਮੰਗਣਾ ਹੋਇਆ, ਜਦੋਂ ਕਿ ਮੱਘਰ ਦੋ ਜਵਾਕ ਵੀ ਜੰਮੀ ਬੈਠਾ। ਐਲਿਸ ਕਹਿੰਦੀ, ਮੈਨੂੰ ਕੋਈ ਸਮਝ ਨਹੀਂ ਲੱਗੀ। ਪੱਪੂ ਕਹਿੰਦਾ, ਇੱਕ ਤਾਂ ਤੇਰੀ ਮੱਤ ਬਹੁਤ ਮੋਟੀ ਆ, ਤੂੰ ਸਮਝ ਲੈ ਵੀ ਕੰਡਕਟਰ ਵਰਕ ਪਰਮਿਟ ਤੇ ਆਇਆ ਤੇ ਮੱਘਰ ਸਿਟੀਜ਼ਨ। ਐਲਿਸ ਕਹਿੰਦੀ, ਅੱਛਾ, ਜਾਣੀ ਕੰਡਕਟਰ ਨੂੰ ਕੰਮ ਤੋਂ ਕੱਢਿਆ ਜਾ ਸਕਦਾ ਹੈ ਤੇ ਮੱਘਰ ਨੂੰ ਨਹੀਂ। ਪੱਪੂ ਕਹਿੰਦਾ, ਯੈਸ, ਪਰ ਜਿੱਦਣ ਕੰਡਕਟਰ ਸਿਟੀਜ਼ਨ ਹੋ ਗਿਆ, ਸਵਾਰੀਆਂ ਨਾਲ ਇਹਨੇ ਵੀ ਮੱਘਰ ਵਾਲੀ ਕਰਿਆ ਕਰਨੀ ਹੈ। ਉਦੋਂ ਹੀ ਕੰਡਕਟਰ ਨੇ ਇੱਕ ਸਵਾਰੀ ਉਤਾਰਨ ਲਈ ਸੀਟੀ ਮਾਰੀ, ਪਰ ਮੱਘਰ ਨੇ ਰੇਸ ਹੋਰ ਖਿੱਚ ਦਿੱਤੀ। ਮੱਘਰ ਦਾ ਤਰਕ ਸੀ ਕਿ ਇੱਥੇ ਸਾਡਾ ਬੱਸ ਸਟਾਪ ਹੈ ਨਹੀਂ, ਪਰ ਕੰਡਕਟਰ ਕਹਿ ਰਿਹਾ ਸੀ ਕਿ ਨਵੀਂ ਲਿਸਟ ਮੁਤਾਬਕ ਹੁਣ ਇੱਥੇ ਵੀ ਸਟਾਪ ਹੈਗਾ। ਕੰਡਕਟਰ ਦੇ ਕਈ ਸੀਟੀਆਂ ਮਾਰਨ ਦੇ ਬਾਵਜੂਦ ਮੱਘਰ ਨੇ ਬੱਸ ਨਾ ਰੋਕੀ। ਕੰਡਕਟਰ ਸਾਰਾ ਗੁੱਸਾ ਅੰਦਰ ਪੀ ਗਿਆ। ਐਲਿਸ ਕਹਿੰਦੀ, ਕੱਚੇ ਪੱਕੇ ਦੀ ਲੜਾਈ ਵਿੱਚ ਨੁਕਸਾਨ ਕਿਹਦਾ ਹੋ ਰਿਹਾ? ਪੱਪੂ ਕਹਿੰਦਾ, ਸਵਾਰੀਆਂ ਦਾ।